ਡਰਾਈਵਰ ਬਾਈ ਜਤਿੰਦਰ ਆ। ਅੰਕਲ ਨੂੰ ਮਾਉਂਦੀ ਸਾਰੇ ਡਰਾਤਾ, ਮੈਂ ਕਿਹਾ ਬਾਈ ਜਾਏ। ਅੰਕਲ ਬਾਈ ਨੂੰ ਆਉਂਦਾ ਨਹੀਂ ਹੈਗਾ।
ਨਹੀਂ ਯਾਰ, ਟਰੈਕਟਰ ਦੀ ਪੱਟੀ ਮੇਰੇ ਨਾਲ ਕਰ ਦਿਓ।
ਹਾਂ, 36 30 ਲੈਣਾ ਹਲੇ ਹੈ।
ਹਾਂ।
ਅੰਕਲ ਕਿਆ ਕਹਿੰਦੇ ਕਮੈਂਟ ਉਦੋਂ 56 ਦੀ ਕਿ 36 ਦੀ?
ਹਾਂ ਭਾਈ, 56 30 ਤੇ ਆਏ ਆ।
ਹਾਂ, ਬੜਾ ਉਹ।
ਕਹਿੰਦੇ ਵੀ 56 30 ਲਿਓ, ਬੜਾ ਟਰੈਕਟਰ ਉਹ ਤਾਂ ਫਿਰ ਰੱਬ ਆ, ਫਿਰ ਰੱਬ ਤੇ ਉਤਰ ਗਿਆ ਫਿਰ ਤਾਂ ਟਰੈਕਟਰ ਉਹ ਤਾਂ ਬਹੁਤ ਜ਼ਬਰਦਸਤ ਚੀਜ਼।
ਹਾਂ, ਜਿੱਦਾਂ ਵੀ ਹਾਲੈਂਡ 'ਚ 4 4 ਸਿਲੰਡਰ ਚਲਾ ਪਏ, ਜਾਂ ਤਿੰਨ ਨਹੀਂ ਸਾਂਭ ਹੁੰਦਾ, ਚਾਰ ਤਾਂ ਕਿਆ ਸਾਂਭ ਹੋਣਾ ਫਿਰ।
ਹਾਂ, ਚਾਰ ਸਿਲੰਡਰ, ਹਾਂ ਚਾਰ ਤਾਂ ਕਿਆ ਸਾਂਭ ਹੋਣਾ।
ਸ਼ੁਕਰੇ ਹੀ ਆਉਂਦੇ ਬਾਈ ਦੋਹੇ ਟਰੈਕਟਰ। ਉਹਨੂੰ ਵੀ ਗਾਹਾਂ ਭੇਜਣਾ ਬੂਆ ਦਾ ਮੁੰਡਾ।
ਤੁਹਾਨੂੰ ਕਿੱਥੇ ਲੈ ਕੇ ਜਾਣਾ ਟਰੈਕਟਰ? ਉੱਥੇ ਨੂੰ ਹਲੇ ਕਿੱਥੇ ਲੰਘਣਾ? ਉਹ ਲੰਘ ਜਾਣਾ, ਸਭ ਕੁ ਲੰਘਣਾ।
ਜੱਗੇ, ਸਰਕਾਰੀ ਸੜਕ ਹੈ ਇਹ।
ਉਰੇ ਤੇ ਬੰਨ, ਉਰੇ ਤੇ ਬੰਨ ਨੂੰ ਜਾਣਾ ਸਿੱਧਾ, ਬੰਨ ਤੇ ਸਿੱਧਾ ਟੱਪਰੀਆਂ ਚੱਕੀ ਕੋ ਨਿਕਲ ਜਾਣਾ।
ਹਾਂ ਹਾਂ
ਮੈਂ ਗੰਨੇ ਵਾਲਾ ਆਪੇ ਲੰਘਾ ਲੈਣਾ ਉੱਥੇ ਨੂੰ, ਤੁਸੀਂ ਆਹ ਆਪਣਾ ਉੱਪਰ ਨੂੰ ਭਜਾ ਲਿਓ ਬੰਨ ਨੂੰ।
ਜੱਗੇ, ਪਾਰਟੀ ਕਰਦੇ ਆ, ਜਤਿੰਦਰ ਨੇ ਮੁਰਗਾ ਖਾਣਾ ਅੱਜ। ਹਾਂ,
ਬੋਤਲਾਂ ਜਿਹੜੀ ਮਰਜ਼ੀ ਭਰੀ ਜੇ, ਕੋਈ ਰੋਕ ਨਹੀਂ ਹੈਗੀ। ਇਹੋ ਜਿਹੀ ਚੀਜ਼ਾਂ ਬਣਾਉਣ ਨਹੀਂ ਦੇਣਾ ਉਰੇ ਮੇਰੇ ਕੋਲ ਆ ਕੇ।
ਉਹ ਬਾਈ ਇੰਨਾ ਪਾਪ ਕਾਹਤੇ ਕਰਦਾ ਯਾਰ ਤੂੰ? ਇੰਨਾ ਗੜਾਸਾ ਚਲਾਉਣਾ ਏ ਹੈ, ਹਟਦਾ ਹੀ ਨਹੀਂ ਹੈਗਾ ਤੂੰ ਤਾਂ, ਹਰੇਕ ਭਰੀ ਦੇ ਕੰਨ ਜੇ ਵੜ ਦਿੰਦਾ ਏ। ਲੈ ਲੈ, ਐ ਵੀ ਦੇਖੀ ਤਿੱਖਾ ਮਾੜਾ ਜਿਹਾ।
ਦੇਖਦਾ ਤਾਂ ਹੈਗਾ।
ਆਈ ਛੋਟੀ ਰੱਖੀ। ਹਾਂ, ਚੱਲ ਚੱਲ ਕੇ ਤਿੱਖਾ ਹੋਇਆ ਪਿਆ। ਹਾਂ malkit bai, ਤੈਂ ਤੇ ਲਿਆ ਪੂੰਛੀ।
ਨਾ ਨਾ ਬਾਈ, ਮੈਂ ਨਹੀਂ
ਹਾਂ, ਡਰਦਾ ਏ।
ਡਰ ਲੱਗਦਾ ਕੁੜੀ ਚ ਉਹਦਾ ਵੀ ਤਾਂ ਬਹੁਤ।
ਦੱਲੀ ਦੇ ਕਾਲੇ ਕਿਹੜਾ ਰਾਸਣ ਖਾਦਾ ਪਿਆ ਹੁਣ ਤਾਂ।
ਹਾਂ।
ਉੱਚਾ ਹੀ ਬਹੁਤ ਜਾਂਦਾ ਏ, ਦੇਖਤਾ ਸੀ ਉਹ ਉਹਦੇ ਕਿੱਥੇ ਗਿਆ। ਜਾਣਾ ਝੂਲੇ ਪਰ?
ਨਾ ਦਾਦਾ ਏ।
ਕੌਣ ਗਏ? ਕੌਣ ਗਏ?
ਪਾਪਾ।
ਡਰਦਾ ਏ। ਸ਼ੈਂਪੀ ਵੀ ਗਿਆ, ਕਹਿੰਦਾ ਪਾਪਾ ਨਾਲ ਹੀ ਗਏ ਬਾਈ, ਡਰਦਾ ਏ ਮੁੰਡਾ।
ਹਾਂ।
ਉਹ ਦੇਖੋ ਹਰਜੀਤ, ਸ਼ੈਂਪੀ ਕਿੱਥੇ ਆ? ਉਹ ਉਹਦੇ ਸ਼ੈਂਪੀ ਕਿੱਥੇ ਖੜਾ, ਡਰਦਾ ਹੀ ਨਹੀਂ ਹੈਗਾ। ਆਈ ਵੋ ਪੰਮੂ ਡਰ ਗਿਆ ਬਾਈ, ਇਹਦੇ ਪਾਪਾ ਨਾਲ ਹੀ ਗਏ ਲੈਣ। ਉਹ ਬਹਿ ਗਿਆ ਬੰਦਾ ਸਾਡਾ, ਡਰ ਗਿਆ। ਜਤਿੰਦਰ ਸਿੰਘ ਸ਼ੈਂਪੀ ਸਿਰੇ ਵਾਲੀ ਪਰ ਐਨ ਚੂਨੇ ਵਾਲੀ ਵਾ। ਦੇਖੋ ਪੰਮੂ ਚੜਨਾ ਕਦੇ
ਨਾ। ਦੇਖਦਾ ਕਿੰਨੇ ਉੱਤੇ ਜਾਂਦਾ ਏ।
ਉੱਪਰ ਜਾਂਦਾ ਬਾਈ, ਸਹੀ ਗੱਲ ਹੈ। ਉਹ ਦੇਖੋ ਕਿੰਨੀ ਉੱਪਰ ਜਾਂਦਾ ਬਾਈ ਪੰਮੂ ਦੇ ਗਾਣੇ। ਉਹ ਬੱਲੇ ਬੱਲੇ ਬਾਈ, ਬਹੁਤ ਉੱਪਰ ਜਾਂਦਾ ਹੈ।
ਹਾਂ ਬਾਬੂ, ਡਰ ਲੱਗਦਾ ਦੇਖ ਕੇ? ਜਾਣਾ ਕਦੇ ਇੱਧਰ ਡਰਦਾ ਏ? ਦੇਖ ਕੇ ਡਰ ਲੱਗਦਾ ਕਿਹਦਾ। ਦੱਲੀ ਜਾਣਾ? ਦੱਲੀ ਵੀ ਡਰ ਗਿਆ।
ਇਹ ਰਸਤਾ ਖਾਤਾ ਉਹ ਵੀ ਬਾਹਰ ਨਿਕਲਿਆ ਮੈਂ।
ਇਹਦਾ ਗੱਲ ਹੈ। ਉਹ ਜਾਣਾ? ਇਹ ਵੀ ਡਰ ਗਿਆ। ਤੈਂ ਇਹਦਾ ਡਰਦਾ ਹੀ ਨਹੀਂ ਹੈਗਾ। ਪੰਚ ਪੰਚ ਕਹਿੰਦਾ ਮੈਂ ਜਾਣਾ। ਉਹ ਬਾਈ ਇਹ ਨਿਆਣੇ ਵਾਲਾ ਝੂਲਾ ਨਹੀਂ ਹੈਗਾ, ਬੜੇ ਵਾਲਾ ਇਹ। ਹਾਂ malkit bai, ਤੈਂ ਤੇ ਲਿਆ ਪੂੰਛੀ।
ਨਾ ਨਾ ਬਾਈ, ਮੈਂ ਨਹੀਂ।
ਹਾਂ, ਡਰਦਾ ਏ।
ਡਰ ਲੱਗਦਾ ਕੁੜੀ ਚ ਉਹਦਾ ਵੀ ਤਾਂ ਬਹੁਤ।
ਦੱਲੀ ਦੇ ਗਾਲੇ ਕਿਹੜਾ ਰਾਸਣ ਖਾਦਾ ਪਿਆ ਹੁਣ ਤਾਂ।
ਹਾਂ,
ਇਹਦਾ ਨਟ ਨੂਟ ਖੁੱਲ ਕੇ ਅੱਗੇ ਨੂੰ ਉੱਪਰ ਨੂੰ ਮਰ ਜਾਣਾ ਇਹਨਾਂ ਨੇ।
ਉੱਚਾ ਹੀ ਬਹੁਤ ਜਾਂਦਾ ਦੇਖਤਾ ਸੀ। ਉਹ ਉਹਦੇ ਕਿੱਥੇ ਗਿਆ ਓਏ? ਧਾਰ ਦੇ ਹੀ ਨਹੀਂ, ਕਿਆ ਗੱਲ ਹੈ, ਡਬਲ ਗੇੜਾ ਦੇ ਦਿੱਤਾ ਇਹਨਾਂ ਨੂੰ। ਦੱਲੀ ਆ ਕੂਕ ਜੀ ਕਿਆ ਮਾਰਦਾ ਏ ਕਿ ਟਾਇਰ ਲੱਗਦਾ ਏ?
ਟਾਇਰ ਲੱਗਦਾ।
ਬਾਈ ਕੂਕ ਜੀ ਨੂੰ ਵੀ ਦੇਖ ਕੇ ਡਰ ਲੱਗਦਾ ਏ। ਦੱਲੀ ਟਰਾਲਾ ਦੇ ਲਾ, 18 ਫੁੱਟੇ ਚ ਆਇਆ ਪਿਆ ਏ ਸਮਾਨ ਲੱਦ ਕੇ।
ਬ੍ਰੇਕਾਂ ਦਾ ਵੀ ਕੰਮ ਉਹੀ ਦਿੰਦਾ ਏ,
ਰੋਕਣੇ ਦਾ ਵੀ, ਜਾਣ ਦਾ ਵੀ।
ਉਹੀ ਕੰਮ ਕਰਦਾ ਟਾਇਰ।
ਪੀਟੀਓ ਇੱਕ ਤਰ੍ਹਾਂ ਦੀ। ਆ ਗਏ ਭਾਈ, ਆ ਗਏ। ਦੱਲੀ ਧੜਕਣ ਚੈੱਕ ਕਰੀ ਮੜੀ ਇਹਨਾਂ ਦੀ ਪੂਰੀ ਓ ਆ
ਉਹ ਲਿਆਉਣਾ ਪੈਣਾ ਡਬਲੀ ਦੇ ਫੜ ਕੇ ਐ ਚੈੱਕ ਕਰਨੇ ਯਾਰ।
ਕਿ ਵਧੀ ਵੀ ਐ? ਵਧੀ ਵੀ ਐ ਧੜਕਣ ਬਾਈ। ਬਾਈ ਹੈ ਤਾਂ ਕੁਛ ਨਹੀਂ, ਇੱਕ ਝੱਟ 'ਚ 2000 ਰੁਪਏ ਬਣਦਾ ਹੋਣਾ ਇਹਨਾਂ ਦਾ।
ਇਹਦਾ ਖਰਚਾ।
ਹੈਂ, ਆ ਲਾ ਲਾ 50 ਰੁਪਏ ਇੱਕ ਜਾਣੇ ਦਾ, 2000 ਹੋਣਾ ਇੱਕ ਝੱਟ 'ਚ। ਹਾਂ,
ਗੱਡੀ ਏ, ਗੱਡੀ ਤੇ ਕਹਿੰਦਾ ਮੈਨੂੰ ਆ ਜਾ।
ਚੁੱਕਦੇ ਹੀ ਆਉਂਦੇ ਬਾਈ ਦੋਹੇ ਟਰੈਕਟਰ। ਉਹਨੂੰ ਵੀ ਗਾਹਾਂ ਭੇਜਣਾ। ਬੂਆ ਦਾ ਮੁੰਡਾ 575 ਏ ਬਾਈ, ਦੂਏ ਗੇਅਰ ਮਾ ਪੱਟਦਾ। ਇੱਥੇ ਜੇ ਖੜਾ ਲਈ ਬੋਲਟ ਕੋਲ। ਇਹ ਵੀ ਬਾਈ ਰਸਤਾ ਉਰੇ ਥੋੜਾ ਉੱਬੜ ਖੈਬੜ ਜਿਹਾ ਏ। ਦੋ ਖੇਤਾਂ ਮਾ ਤੇ ਗੰਨਾ ਲੱਦਿਆ ਬਾਈ, ਅੱਧਾ ਉਧਰਲੇ ਖੇਤ ਮਾ ਤੇ ਬਾਕੀ ਜਿਹੜਾ ਰਹਿ ਗਿਆ ਤਾਂ ਹੁਣ ਇੱਥੇ ਤੇ ਪੂਰਾ ਕਰ ਦੇਣਾ। ਇਹ ਵੀ ਮੰਡ ਜੇ ਪੈ ਜਾਂਦਾ, ਇਹ ਥੋੜਾ ਦੂਰ ਪੈ ਜਾਂਦਾ ਦਰਿਆ ਵਾਲੀ ਸਾਈਡ, ਉਹ ਨੇੜੇ ਪੈ ਜਾਂਦਾ।
ਦਬਦਾ ਏ? ਦਬਦਾ ਨਹੀਂ ਹੈਗਾ, ਦਬਦਾ ਨਹੀਂ ਹੈਗਾ ਕਹਿੰਦਾ ਝੋਟਾ। ਉਹ ਆਗ ਵੀ ਨਾਲੇ ਨਹੀਂ ਨਾਲ ਆਗ ਬਾਈ ਛੱਡਦੇ ਨਹੀਂ ਹੈਗੇ ਖੇਤ। ਮੈਂ ਤੁਹਾਨੂੰ ਪਤਾ ਵੀ ਦੂਆ ਬੰਦਾ ਚੱਕ ਲੈ ਜਾਂਦਾ ਨਾਲ ਦੀ ਨਾਲੇ ਟਰਾਲਾ ਲੋਡ। ਬੰਦਿਆਂ ਨੇ ਦੇ ਲਾ ਇਹੋ ਜਿਹੇ ਹਿਸਾਬ ਨਾਲ ਘੇਰਿਆ, ਸੜਕ ਪੱਟਤੀ, ਜੁਰਮਾਨਾ ਲੱਗਣਾ ਹੁਣ। ਆਹ ਗੰਨਾ ਤਕੜਾ ਬਾਈ ਅੱਗੇ ਦਾ ਜਿਹੜਾ ਮੋਲੀ ਦੇ ਘਰ ਪਾ, ਇਹ ਕਹਿੰਦਾ ਵਜਨ ਦਊਂਗਾ ਹੁਣ ਬਾਈ। ਇਹ ਮੁੰਡਾ ਕਹਿੰਦਾ ਵੀ ਇਹ ਗੰਨਾ ਵਜਨ ਦਊਂਗਾ। ਹੁਣ ਭਰੀ ਚੱਕ ਕੇ ਦੇਖ ਵੀ ਫਰਕ ਲੱਗਦਾ ਤੈਨੂੰ। ਹੁਣ ਤਾਂ ਤੂੰ ਭਰੀਆਂ ਦਾ ਚੱਕਦਾ ਰੋਜ਼। ਚਕਾਈ ਭਰੀ ਬਾਈ ਇੱਕ। ਹਾਂ, ਬਾਰੀ ਚੱਕ ਕੇ ਲੋਡ ਕਰੋ ਆਪਣਾ, ਗਿਣਨਾ ਨਹੀਂ ਹੈਗਾ।
ਭਰੀ ਚੱਕਣੀ ਆ ਸੋਇਆਬੀਨ ਦੀ, ਬੜੀ ਨਹੀਂ ਚੱਕਣੀ।
ਸੋਇਆਬੀਨ ਦੀ ਬੜੀ ਨੀ ਚੱਕਣੀ, ਭਰੀ ਚੱਕਣੀ ਹੈ। ਐਮਪੀ ਦਾਤ ਕਹੇ ਜੇ ਇਹਨਾਂ ਦੇ
ਦਾਤ ਤਿੱਖੇ ਇਹੋ ਜਿਹੇ ਤਾਂ ਮੁਰਗੇ ਵਾਲਿਆਂ ਕੋਲ ਨਹੀਂ ਹੈਗੇ।
ਦੇਖਦਾ ਕਿੱਥੇ ਪਿਆ ਹੈ?
ਭੈਣ ਦੀ ਬੜਾ ਦੇਖਿਆ
ਜੱਗੇ ਨੇ ਉਧਰ ਚੱਕ ਲੋ ਯਾਰ, ਡਰਦੇ ਐ। ਸਿਰ ਪਰ ਰੱਖ ਲੈ, ਸਿਰ ਪਰ ਰੱਖ ਲੈਣਾ ਉਹਨੇ।
ਆ ਜਾ ਇੱਧਰ, ਹੱਥ ਪਵਾ ਦੇ ਉਹਦੇ ਵਾਲਾ।
बहुत हल्का है, गैस नहीं है।
ਹਲਕਾ ਏ, ਮੋੜ ਕੇ ਲਿਆਉਂਗਾ ਫੇਰ ਲੱਗੂਗਾ ਹੁਣ।
हल्का माने और इधर।
ਐ ਵੀ ਦੇਖੀ ਤਿੱਖਾ ਮਾੜਾ ਜਿਹਾ।
ਦੇਖਦਾ ਤਾਂ ਹੈਗਾ।
<laughs>
ਆਈ ਛੋਟੀ ਚੱਖੀ ਅੱਖ ਤਿੱਖਾ।
ਹਾਂ, ਚੱਲ ਚੱਲ ਕੇ ਤਿੱਖਾ ਹੋਇਆ ਪਿਆ
ਇੱਕ ਬਾਬਾ ਦੀਪ ਸਿੰਘ ਕੋਲ ਹੁੰਦਾ ਬਰਛਾ ਐ, ਉਹ ਜਿੱਧਰ ਮਰਜ਼ੀ ਨੂੰ ਕਰਦੇ ਐ ਨੂੰ ਕਰਦੇ ਤਾਂ ਵੀ।
ਬਾਈ। ਇਹ ਜਦ ਲਿਆ ਤਾਂ ਇੰਨਾ ਬੜਾ ਹੀ ਤੇ ਇੱਕ ਹੋਰ ਚੌੜਾ ਦਾ ਕੱਸਦਾ ਨਹੀਂ ਹੈਗਾ, ਕਸਾਈ ਘੱਟ ਹੁੰਦੀ ਨਾ
ਕਹਾਂ ਕਾ ਰਹਿਣੇ ਵਾਲਾ? ਯੂਪੀ, ਬਿਹਾਰ? ਬਿਹਾਰ ਕਾ ਮੁਜ਼ੱਫਰਪੁਰ, ਦਰਭੰਗਾ, ਪੂਰਨੀਆ, ਸਿਲੀਗੁੜੀ, ਗੁਵਾਹਾਟੀ, ਅਰਰੀਆ,
ਬਾਈ। ਇਹ ਉਧਰ ਗੱਡੀ ਚਲਾਉਂਦਾ ਤਾਂ ਹੀ ਰੂਟ ਪਤਾ ਨਾ।
ਅਯੋਧਿਆ, ਗੋਂਡਾ, ਬਸਤੀ, ਲਖਨਊ, ਗੋਰਖਪੁਰ, ਗੋਪਾਲਗੰਜ, ਪੂਰਨੀਆ, ਸਿਲੀਗੁੜੀ, ਗੁਵਾਹਾਟੀ,
ਆਦਾ ਛੋਟਾ
ਮੋਤੀਹਾਰੀ, ਅਰਰੀਆ। ਪਕੜ ਗੜਾਸਾ ਆਪਣਾ ਜਰੀਆ।
ਕਿੰਨੇ ਬੰਦੇ ਜੇ ਵੀ ਗਿਣੀ ਤਾਂ ਲੇਬਰ ਤਾਂ ਖੜੀ ਹੈ।
12 ਬੰਦਾ ਖੇਤ ਬੀਬੀ ਜੀ, 13 ਬੰਦਾ ਮੈਂ।
ਹੈਂ।
ਤੁਹਾਨੂੰ ਕਿੱਥੇ ਲੈ ਕੇ ਜਾਣਾ ਹੈ? ਟਰੈਕਟਰ ਉੱਥੇ ਨੂੰ ਹਲੇ ਕਿੱਥੇ ਲੰਘਣਾ ਸ਼ਾਮ ਦੇ 7:30 ਵਜੇ ਤੇ ਪਹਿਲਾਂ।
ਉਹ ਲੰਘ ਜਾਣਾ, ਸਭ ਕੁਝ ਲੰਘਣਾ।
ਜੱਗੇ, ਸਰਕਾਰੀ ਸੜਕ ਹੈ ਇਹ।
ਉਰੇ ਤੇ ਬੰਨ, ਉਰੇ ਤੇ ਬੰਨ ਨੂੰ ਜਾਣਾ ਸਿੱਧਾ, ਬੰਨ ਤੇ ਸਿੱਧਾ ਟੱਪਰੀਆਂ ਚੱਕੀ ਕੋ ਨਿਕਲ ਜਾਣਾ।
ਹਾਂ ਹਾਂ
ਮੈਂ ਗੰਨੇ ਵਾਲਾ ਆਪੇ ਲੰਘਾ ਲੈਣਾ ਉੱਥੇ ਨੂੰ, ਤੁਸੀਂ ਆਹ ਆਪਣਾ ਉੱਪਰ ਨੂੰ ਭਜਾ ਲਿਓ ਬੰਨ ਨੂੰ।
ਜੱਗੇ, ਪਾਰਟੀ ਕਰਦੇ ਆ, ਜਤਿੰਦਰ ਨੇ ਮੁਰਗਾ ਖਾਣਾ ਅੱਜ। ਹਾਂ।
ਗੰਨਾ ਰੋਕ ਲੈ, ਜਿਹੜੀ ਮਰਜ਼ੀ ਭਰੀ ਚ ਕੋਈ ਰੋਕ ਨਹੀਂ ਹੈਗੀ। ਇਹੋ ਜਿਹੀ ਚੀਜ਼ਾਂ ਨਾ ਨਹੀਂ ਦੇਣਾ ਉਰੇ ਮੇਰੇ ਕੋਲ ਆ ਕੇ।
ਕਾਹਦੇ?
ਹਾਂ।
ਸਾਰੇ punjab ਦੇ ਸੂਰ ਖਾ ਗਿਆ, ਕਹਿੰਦਾ ਨਾਂ ਨਹੀਂ ਲੈਣਾ ਹੈਗਾ। ਲੱਖੀ ਬਾਈ, ਬਾਈ ਤੂੰ ਦੱਸ ਕਿਆ ਕਹਿਣਾ ਵੀ ਜੇ ਟਰੈਕਟਰ ਫਸ ਗਿਆ?
ਮਿੱਕ ਲਿਆਂਦਾ ਹੁਣੇ।
ਨਵਾਂ।
ਹੁਣ।
ਠੀਕ ਆ ਜੱਗੇ, ਤੈਨੂੰ ਆਫਰ ਦੇਤੀ, ਤੂੰ ਇਹਨਾਂ ਦੇ ਘਰ ਕੋਲੋਂ ਆਇਆ, ਜੇ ਫਸ ਗਿਆ ਤੂੰ ਵੀ ਆਪਣਾ ਟੋਸ਼ਨ ਪਾ ਸਕਦਾ ਏ।
ਹਾਂ। ਇਹਨੂੰ ਕਹਿਣਾ ਕੈੜਾ ਕਰ ਲੈਣੇ ਟਰਬੋ ਟਰਬੋ ਸਾਲਾ, ਅਗਲੀ ਵਾਰ ਮੌਕਾ ਦਊਂਗੇ।
ਲਿਆਂਦਾ ਲਿਆਂਦਾ 36 ਦੀ ਫੋੜ, ਗੰਨਾ ਸੀ ਆਪੇ ਲੱਦ ਲੈਣਾ, ਤੂੰ ਮੁਰਗਾ ਲੈਣ ਜਾ ਦੌੜ।
ਆ ਤੂੰ ਆਪਣਾ ਮੁਰਗਾ ਲੈਣ ਲੱਗ ਗਿਆ।
ਇਹਦਾ amana ਕਰੂਗਾ ਪਾਲਟੀ ਤੈਨੂੰ ਰਾਤ ਨੂੰ।
ਹਾਂ।
ਅੱਛਾ
ਬਾਈ ਇੱਕ ਦੇਖਿਆ ਜੱਗੇ ਮੈਂ, ਝੂਲੇ ਵਾਲੇ ਕੇ ਪਤਾ ਨਹੀਂ ਕਿਹੋ ਜਿਹੀ ਆੜੀ ਲਈ, ਸਵੇਰ ਦਾ ਝੂਲੇ ਪੱਤੇ ਨਹੀਂ ਉਤਰਿਆ, ਇਹਨੇ 20 ਜਾਣਿਆਂ ਨੂੰ ਫਰੀ ਝੂਲਾ ਦਵਾਤਾ।
ਹੁਣੇ ਕੋਈ ਗਾਟੀ ਫਸੀ ਵੀ ਨਹੀਂ।
ओ भाई, इसको नीचे पर है।
ਇਹਦਾ ਮੁੰਡਾ ਤਾਂ ਨਹੀਂ ਆਇਆ ਜੱਗੇ ਦਾ? ਨਹੀਂ ਦਵਾ ਉਹਨੂੰ ਵੀ ਦੇਣਾ ਤਾਂ।
ਚੱਕਣਾ ਸ਼ੁਰੂ ਕਰਨਾ। ਹਾਂ, ਚੱਲ ਯਹੀ
हाँ, इधर तो इसका खाएगा तो।
ਬਾਈ, ਓ ਬਾਈ, ਇਹ ਬੰਦਾ ਰੋਟੀ ਖਾਇਆ ਤਾਂ ਅੱਜ?
नहीं।
ਫੇਰ ਕਿ ਤੁਸੀਂ ਖਿਲਾਤੀ ਜਿਹੜੀ ਲੈ ਕੇ ਆਏ ਤੇ ਵਿੱਚ ਦੀ?
ਕੰਮ ਦੇ ਟਾਈਮ ਰੋਟੀ ਨਾਲ ਕੋਈ ਸਮਝੌਤਾ ਨਹੀਂ।
वो लाया फिर भी नहीं खाया है।
ਅਰੇ ਮੈਂ ਹੱਥ ਲਾਵਾ ਤਾਂ
ਇਹ ਬਸ ਇਹ ਤੈਨੂੰ ਪਤਾ ਮੋਟਾ ਮਾਲ ਖਾਂਦੇ ਰਾਤ ਨੂੰ।
अच्छा।
ਹਾਂ ਵਜਨ ਦੱਸ ਹੁਣ ਦੂਈ ਭਰੀ ਜਿੰਨਾ ਹੈਗਾ ਉਧਰਲੇ ਖੇਤ ਜਿੰਨਾ ਕਿ ਜ਼ਿਆਦਾ ਹੈ? ਕਿੰਨਾ ਬਾਈ, 35 ਕਿ 40?
40 होगा, 45, 40, 45।
ਬੱਲਾ ਓ ਬਾਈ, ਇੰਨੇ ਆਕ ਕਿਆ ਕਰਨੇ, ਇੱਕ ਭਰੀ ਨਹੀਂ ਛੱਡਦੇ ਹੈਗੇ। ਵੇਚੇਗਾ? ਹਾਂ ਸਭ ਪਤਾ ਉਹਨਾਂ ਨੂੰ।
ਪਤਾ ਕਿੰਨੇ ਡੰਗਰ ਖੜੇ ਘਰ?
ਕਿੰਨੇ ਆ?
12 13।
ਤੀਏ ਦਿਨ ਤਾਂ ਜੇ ਪਰਚੀ ਆ ਜਾਂਦੀ ਯਾਰ।
ਰਾਤੀ ਜਿਹੜਾ ਨਹੀਂ, ਹੁਣ ਲੇਟ ਆਉਣੀ ਆ।
ਹਾਂ,
ਹੁਣ ਆਉਣੀ ਆ 15 20 ਦਿਨ ਤੱਕ।
ਠੀਕ ਹੈ।
फिर इसको अचार पाएंगे।
ਅਚਾਰ ਬਾਈ ਐਂ ਕਰੋ, ਸਣੇ ਪੱਤੀ ਟਰਾਲਾ ਲੱਦ ਦੋ।
अच्छा।
ਪਰ ਉਰੇ ਬਾਈ ਜਗੇ ਦੂਈ ਪਰਚੀ ਦਾ ਫਿਰ ਵਿੱਚ ਤੇ ਲੱਦੂਗਾ ਕੋਪਰ ਤੇ ਹੀ।
ਉਹਦੇ ਉੱਪਰ ਹੀ ਲਾ ਦੇਣਾ, ਉਹਦੇ ਵਿੱਚ ਨਹੀਂ ਉਤਰਨਾ ਕੋਈ ਵੀ।
ਚੱਲ ਊਂ ਆ ਵੀ ਚੜਾਈ ਘੱਟ ਆ, ਪਰ ਇਹਨੂੰ ਖੇਤ ਦੀ ਲੰਬਾਈ।
ਹਾਂ,
एकरा हमरा जोरे भाग लगे अकेले उठा के एकरा के भी हमरा।
ਬਾਈ ਓਏ, ਉਹ ਆਹ ਇੰਨਾ ਕਾਹਨੇ ਪੜਤਾ? ਚੂਹਾ ਆ ਗਿਆ ਕਿ ਸੂਰ ਆ ਗਿਆ? ਚੂਹਾ।
ਮੋਲੀ ਮਾਰਦਾ ਖੌਰੂ ਰਾਤ ਨੂੰ।
ਮੋਲੀ ਆਉਂਦਾ ਹੈ।
ਮੋਲੀ ਰਾਤ ਨੂੰ ਖੌਰੂ ਪਾਉਂਦਾ ਉਹਦੇ।
ਹਾਂ, ਮੋਲੀ ਕਹਿੰਦਾ ਜਦ 2 ਨੰਬਰ ਤੇ ਬਹਾਨੇ ਆਉਂਦਾ, ਉਹਰੇ ਖੁੱਦਾ ਵੜਦਾ ਆ ਕੇ, ਖੋਦਾ ਮਾਰਦਾ ਖੇਤ ਵਾ।
ਹਾਂ, ਉਹਨੇ ਘੁਰੇ ਬਣਾਏ ਹੋਏ ਆ ਉਰੇ।
ਜੱਗੇ ਦਾ ਬਾਈ ਐਤਕੀ ਮੇਲਾ ਮਿਸ ਹੋ ਗਿਆ। ਪਿਛਲੇ ਸਾਲ ਵੀ ਹੋਇਆ ਤਾਂ ਜੱਗੇ, ਮੈਂ ਕਹਿੰਦਾ ਕਣਕ ਲੱਦ ਦੇ ਤੇ।
इंडिया का हमरा का
ਪਿਛਲੇ ਸਾਲ। ਹਾਂ
ਹੈਂ,
मोबाइल।
ਹਾਂ, ਰਾਤ ਨੂੰ ਮੱਥਾ ਟੇਕ ਕੇ ਆਉਂਗਾ ਜਾ ਕੇ।
ਪਿਛਲੇ ਸਾਲ ਕਣਕ ਲੱਦੀ ਐ। ਹਾਂ।
ਦਿਨ ਵਾਲਾ ਮੇਲਾ ਕੈਂਸਲ ਬਾਈ, ਕੰਮ ਵੀ ਜ਼ਰੂਰੀ ਹੈ, ਪਰਚੀ ਆਈ ਹੈ।
कहते तो हमको पहचान
ਕੰਮ ਦਾ ਜ਼ਰੂਰੀ ਹੈ, ਰਾਤ ਨੂੰ ਇਹਨੇ ਡੋਲਾ ਲੈਣਾ, ਰਾਸ਼ਨ ਪਵਾ ਲਿਆਉਣਾ।
ਨਾ ਨਾ, ਰਾਤ ਦਾ ਦੱਸਿਆ ਵਾਲਾ ਦਿਨ ਚ ਨਹੀਂ ਗਿਆ ਮੈਂ।
ਹਾਂ
खाली भैया करे हैं।
ਉਹ ਬਾਈ ਛੇਤੀ ਕਰਵਾ, ਜਾਣਾ ਸੀ ਫਿਰ ਮੇਰਾ ਵੀਰ ਬਣ ਕੇ।
ਡੋਲਾ ਭਰਾ ਲਿਆਉਂਗਾ ਗੁਰਦੁਆਰੇ ਤੇ।
ਹਾਂ ਅੱਛਾ, ਭਾਰੀ ਗੱਲ ਨੂੰ ਬੋਲੋ, ਕਹਿੰਦਾ ਮੈਂ ਤਾਂ ਉੱਪਰ ਖੜਾ ਏ।
ਹਾਂ ਠੀਕ ਹੈ ਬਾਈ, ਰੈਂਪ ਬਣਾਇਆ, ਪੈਪ ਵੀ ਉਰੇ ਪੈਪ ਨਾ ਕੱਢ ਲਈ ਥੱਲੇ ਤੇ।
ਚੌਂਤੇ ਵਾਲੀ ਚੜਾਈ ਬਣਾਤੀ ਇਹਨਾਂ ਨੇ।
ਹਾਂ ਹਾਂ ਬਾਈ, ਨਹੀਂ ਪੱਥਰ ਵਾਲਾ
ਉੱਪਰੇ ਪਿਆ ਇੱਥੇ। ਉੱਪਰੇ ਪਿਆ ਦੂਆ ਨਾ ਪਲਾਸਟਿਕ ਵਾਲਾ।
ਬਸ ਠੀਕ। ਉਹ ਜੱਗੇ ਮੋਲੀ ਸੁਣ ਲੈ ਗੱਲ, ਕਹਿੰਦਾ ਬਾਈ ਮੈਂ ਨਹੀਂ ਗੱਦੇ ਮਾ ਗੰਨੇ ਮਾ ਵੜਦਾ, ਕਿਹੜਾ ਸੂਰ ਆਉਂਦੇ ਆ, ਭਾਲੂ ਆਉਂਦੇ ਆ, ਗਿੱਦੜ ਆਉਂਦੇ ਆ। ਹਾਂ ਮੋਲੀ ਦੱਸ ਬਾਈ।
ਆਪਾਂ ਨਹੀਂ ਬਾਈ ਜਾਂਦੇ ਗੰਨੇ।
ਨਹੀਂ ਕੌਣ ਕੌਣ ਆਉਂਦੇ ਆ? ਸੂਰ ਕਿਆ ਕਿਆ ਆਉਂਦਾ ਉਰੇ?
ਕਿਆ ਗਿੱਦੜ ਆਉਂਦੇ, ਸੂਰ ਆਉਂਦੇ, ਹੋਰ ਕਿਆ ਆਉਣਾ।
ਭਾਲੂ ਵੀ ਕਿਹਾ ਤਤੀਆ।
ਬਾਕੀ ਬਿੱਲੇ ਫੜਨ ਆਉਂਦੇ ਉਰੇ।
ਹੈਂ ਬਿੱਲੇ
ਬਿੱਲੇ ਮਾਰਨੇ ਵਾਲੇ ਆਉਂਦੇ ਆ
ਬਾਈ। ਸਵਾ ਕਰਕੇ ਇਧਰ ਨੂੰ ਰੌਣਕ ਜ਼ਿਆਦਾ ਮਾੜੀ ਜੀ। ਜੱਗੇ ਆਪਣੇ ਟਰੈਕਟਰ ਸਾਈਡ ਨੂੰ ਲਾ ਲਾ ਬਾਈ, ਲੋਕ ਡਰਦੇ ਆ।
ਹਾਂ ਡਰਦੇ ਆ, ਉਹਦੇ ਟਾਇਰ ਦੇਖ ਕੇ ਡਰਦੇ ਆ
ਬਾਈ। ਮੈਨੂੰ ਮੋਲੀ ਜੱਗੇ ਨੇ ਆਉਂਦੀ ਸਾਲੇ ਲਾਂਭਾ ਦੇ ਦਿੱਤਾ, ਕਹਿੰਦਾ ਮੋਲੀ ਨੇ ਮਿੱਟੀ ਉੱਚੀ ਨੀਵੀਂ ਕਰੀ ਵੀ ਆ।
ਚੂਹਿਆਂ ਨੇ ਕਰੀ ਹੋਈ ਆ।
ਹਾਂ
ਨਾ ਮੈਂ ਕਾਹਨੂੰ ਕਰਨੀ
ਦੱਸ ਦੇ ਬਾਈ।
ਚੂਹਿਆਂ ਨੇ।
ਲੱਖੀ ਉਹ ਲੱਖੀ, ਇਹ ਕਹਿੰਦਾ ਭਾਲੂ ਆਉਂਦੇ ਨੇ, ਮੈਨੂੰ ਇੰਨੀ ਗੱਲ ਕਹੀ ਹੈ।
ਓਏ ਅੰਦਰ ਚਲ। ਭਾਲੂ ਨਹੀਂ ਆਉਂਦੇ ਯਾਰ। ਭਾਲੂ ਨਹੀਂ, ਗਿੱਦੜ ਆਉਂਦੇ ਜਾਂ ਉਹ ਸੂਰ ਆਉਂਦੇ ਨਾ ਬਸ।
ਤਾਂ ਦੇਖਿਆ?
ਹਾਂ ਸੂਰ ਤਾਂ ਜ਼ਰੂਰ ਦੇਖਿਆ।
ਗੱਡੀਆਂ ਦੇ ਲਿਆਂਦੀਆਂ ਨੇ।
ਹੈ
ਮੈਂ ਉਹਦੇ ਉੱਪਰ ਬੈਠ ਕੇ ਗੱਡੀਆਂ ਦੇ ਲਿਆਂਦੀਆਂ ਨੇ।
ਉਹ ਥਾਰਾਂ ਲੈ ਕੇ ਆਏ ਲੱਖੀ ਨਵੀਆਂ, ਇਹ ਕੈੜੀਆਂ ਟਾਇਰ ਵਧੀਆ ਹੁੰਦੇ ਇਹਨਾਂ ਦੇ। ਉਹ ਦੇਖੋ ਮੁੰਡਾ ਦਬਦਾ ਥਾਰ, ਜਗ੍ਹਾ ਥਾਰ ਵੀ ਲਿਆਂਦੀ 4x4 ਜੇ ਟੋਚਨ ਪਾਉਣਾ ਹੈ।
ਹਾਂ ਦੋ ਲਿਆਂਦੀਆਂ।
ਹੁਣ ਤੂੰ ਡੱਬ ਨਾ ਜਾਂ ਪਿੱਛੇ ਨੂੰ ਪਾ ਲਾ ਟੋਚਨ। 100 ਰੁਪਏ ਦੀ ਹੋਣੀ ਕਿ 200 ਰੁਪਏ ਦੀ ਲੱਖੀ?
ਨਾ ਦੁਪਹਿਰੇ ਸਾਲੇ 200 ਦੀ ਕਹਿੰਦੇ ਤੇ ਹੁਣ ਸਲੀਆਂ 250 ਦੀਆਂ ਤਿੰਨ ਦੇਤੀਆਂ ਉਹਨਾਂ ਨੇ।
ਉਹ ਜੱਗੇ ਸੌਦਾ ਹੋਰ ਸਸਤਾ 100 ਤੇ ਵੀ ਨੇੜੇ ਚ ਆ ਗਿਆ। 250 ਦੇ ਦੋ ਕਿ ਤਿੰਨ?
ਸਾਲੇ ਦੁਪਹਿਰੇ ਹਾਂ 250 ਦੀ ਦੋ।
250 ਦੇ ਦੋ, 250 ਦੇ ਦੋ, ਫੇਰ ਤਾਂ ਜੱਗੇ ਠੀਕ ਹੈ। 125 ਨੂੰ ਲੈ ਆਏ ਇਹ।
ਪਹਿਲਾਂ ਤਾਂ 200 ਦੀ ਕਹਿੰਦੇ ਤੇ ਦੁਪਹਿਰੇ ਉਹ ਇੱਕ 200 ਦੀ।
ਮੈਂ ਕਹਿੰਦਾ ਜਤਿੰਦਰ 1 ਘੰਟੇ ਤੱਕ 100 ਦੀ ਹੋ ਜਾਣੀ
ਹੁਣ ਸ਼ਾਮ ਤੱਕ ਨਹੀਂ।
ਬਾਈ। ਆ ਮੋਲੀ ਜਿਹੜਾ ਬੰਦਾ ਨਾ, ਇਹ ਕਦੇ ਨਹੀਂ ਜਾਂਦਾ। ਸਭ ਨੂੰ ਕਿਆ ਗੱਲ ਸਦਮਾ ਕਰ ਲੱਗਿਆ ਪਏ
ਕਿਆ ਇਹਨੇ ਪੈਸੇ ਇਕੱਠੇ ਕਰਕੇ ਲੈ ਕੇ ਜਾਣੇ ਆ। ਉਹ ਨਹੀਂ ਯਾਰ, ਉੱਥੇ ਵਿਹਲੇ ਜਾਂਦੇ ਆ।
ਕੋਈ ਗੱਲਾ ਗੁੱਲਾ ਲਾਇਆ ਪਿਆ ਕਿ ਦੱਬਦਾ ਹੈ?
ਉਹ ਨਹੀਂ।
ਹਾਂ ਹਾਂ,
ਕਿਆ ਪੈਸੇ? ਪੈਸੇ ਆਉਂਦੇ ਹੀ ਨਹੀਂ ਹੈਗੇ, ਕਿੱਥੋਂ ਦੱਬਣੇ ਆ।
ਇੰਨੀ ਗਰੀਬੀ।
ਆਈ ਚਲਾਈ ਚੱਲੀ ਜਾਵੇ ਉਹੀ ਤੋਂ।
ਜਤਿੰਦਰ ਇੰਨਾ ਪਾਣੀ ਆ ਗਿਆ ਤੋਰੇ, ਆਹ ਦੇਖ ਕੰਧ ਨੂੰ ਨਿਸ਼ਾਨ ਪਿਆ ਪਿਆ ਇਹਨਾਂ ਦੀ ਟੁੱਟੀ ਦੀ। ਆਹ ਦੇਖ ਪਿਆ ਪਿਆ, ਦੇਖ ਮੋਰੀ ਰੱਸੀ ਕਿੱਥੇ ਦਿਖਦਾ ਨਹੀਂ ਉਹ ਪੈਪ ਦੇ ਉੱਪਰ ਵੀ ਇਹਨਾਂ ਦੇ ਸਾਰਿਆਂ ਦੇ ਘਰ ਪਾਣੀ ਵੜ ਗਿਆ ਦਾ ਦਿਲ ਲੱਕੀ ਸਮਾਨ ਖਰਾਬ ਹੋ ਗਿਆ ਤੇ ਨਾ ਬੈੱਡ ਬੁੱਡ।
ਉਹ ਉਹਦੇ ਨਿਸ਼ਾਨੀ ਲੱਗੀ ਹੋਈ ਆ। ਬੈੱਡ ਹੋ ਗਏ, ਦੋ ਜੋੜੀਆਂ ਖਰਾਬ ਹੋ ਗਈਆਂ।
ਕਿੰਨੇ ਦਿਨ ਚ ਸਾਫ਼ ਹੋਇਆ ਮਕਾਨ ਮੁੜ ਕੇ?
10 ਦਿਨ ਲੱਗ ਗਏ ਤੇ 10 ਦਿਨ ਲੱਗ ਗਏ ਆਰਾਮ ਨਾਲ।
ਹੈਂ 10 10 12 12 ਦਿਨ ਲੱਗ ਗਏ।
ਆਰਾਮ ਨਾਲ। ਜੇ ਆ ਡਰੇਨ ਨਾ ਹੁੰਦੀ ਫਿਰ ਗਏ ਪਾਣੀ
ਫੇਰ ਗਏ ਤੇ ਇਹ ਵੀ ਟੁੱਟ ਗਈ ਤਾਂ ਏ, ਜੇ ਨਾ ਟੁੱਟਦੀ ਫੇਰ ਗਏ ਤੇ।
ਫਿਰ ਤਾਂ ਪਾਣੀ ਨਹੀਂ ਸੁੱਕਣਾ ਦਾ।
ਤੂੰ ਆ ਜਾਣਾ ਜੀ।
ਸੂਆ ਯਾਰ ਮੋਲੀ ਆ ਤੇਰੇ ਗੁੱਲੀ ਡੰਡਾ ਕਾਤੇ ਹੋ ਕਣਕ ਮਾ ਯਾਰ? ਉਹ ਦੇਖ ਪਨ ਦਿਖਦਾ।
ਲਿਆਇਆ ਐਕਸਲ ਮੈਂ ਕਰ ਦੇਣੀ ਬਸ, ਧੁੱਪ ਦੇਖਦਾ ਮੈਂ।
ਹਾਂ ਯਾਰ, ਪਹਿਲਾਂ ਹੀ ਕਰ ਦੇਣਾ ਤੂੰ, 1500 ਰੁਪਏ ਸਪਰੇਅ ਤੀ ਉਹ।
850
ਹਾਂ, ਫੇਰ ਕਰੀ ਕਾਤੇ ਨਹੀਂ?
ਕਰੀ ਯਾਰ, ਹੁਣ ਮੈਂ ਹੋਰ ਬੰਦੇ ਤੋਂ ਲਿਆਉਂਦਾ ਦਵਾਈ ਉਧਾਰੀ।
ਨਾ ਨਾ, ਜਦ ਸੁੱਕੇ ਜੇ ਹੁੰਦੀ ਐ।
ਉਹ ਨਹੀਂ ਆਪਾਂ ਕਰੀ ਹੈਗੀ, ਅੱਗੇ ਤੋਂ ਕਰ ਲੂੰਗੇ, ਫਾਇਦਾ ਨਾ ਉਦਾਂ ਉਹਦਾ।
ਕਾਤੇ ਗਾਹਾਂ ਨੂੰ ਕਰੂਗਾ? ਠੀਕ ਹੈ। ਹੁਣ ਤੁਹਾਨੂੰ ਦਾੜੀ ਕੁੱਟਣ ਵਾਲੀ ਮਸ਼ੀਨ ਗਿਫਟ ਕਰਨੀ ਪੈਣੀ ਹੈ।
ਉਹ ਨਹੀਂ, ਹਜੇ ਨਹੀਂ ਕਟਾਉਣੀ ਹੈਗੀ,
ਹਾਂ, ਮੈਂ ਕਹਿੰਦਾ
ਇਹਨੂੰ ਛੱਲਾਂ ਵਾਲੀ ਲੈ ਕੇ ਬੈਟਰੀ ਵਾਲੀ।
ਬਾਬਾ ਬਣਨਾ ਹਜੇ।
ਇਹਨੂੰ ਸਦਮਾ ਲੱਗ ਗਿਆ, ਜਿਹੜਾ ਇੱਕ ਉਹ ਨਹੀਂ ਹੈਗਾ ਇੰਸਟਾਗ੍ਰਾਮ 'ਤੇ ਮੁੰਡਾ ਛਾਇਆ ਪਿਆ, ਉਹਨੂੰ ਤਾਂ ਕੁੜੀ ਛੱਡ ਗਈ, ਤੈਨੂੰ ਕੌਣ ਛੱਡ ਗਿਆ?
ਹਾਂ, ਉਹ ਧਰਮਪ੍ਰੀਤ ਦਾ ਗਾਣਾ ਨੀ ਲੱਗਿਆ ਵਾ ਕੋਈ ਵੇਲਾ ਸੀ ਉਹਨੂੰ, ਉਹੀ।
ਉਹਦੀਆਂ ਵੀਡੀਓ ਦੇਖਦਾ
ਹਾਂ ਹਾਂ ਹਾਂ, ਉਹਨੂੰ ਦੇਖ ਕੇ ਸਾਲੇ ਕਈ ਮਜਨੂੰ ਬਣ ਗਏ, ਹੋਰ ਵੀ ਸਾਲੇ ਮੋਬਾਈਲ ਪਾਉਣ ਲੱਗ ਗਏ।
ਕੁੜੀ ਤਾਂ ਨੀ ਛੱਡ ਗਈ ਕੋਈ? ਜੱਗੇ, ਕੁੜੀ ਤਾਂ ਨੀ ਛੱਡ ਗਈ ਇਹਨੂੰ ਕੋਈ?
ਤਾਂ ਹੀ ਖਬਰ ਗੰਨੇ ਜ਼ੋਰ ਮਾਰਦਾ ਆ ਕਿਵੇਂ ਢੇਰ ਲੈ।
ਉਹੀ
ਆਹ ਦੇਖ ਲਓ ਜੀ, ਗੰਨੇ 'ਚ ਟੱਟੀ ਕਰਦੇ ਬਾਨੇ ਘੁਲ ਕੇ ਜਾਂਦਾ ਹੈ। ਹਾਂ ਬੋਲੀ
ਵੀਡੀਓ ਤਾਂ ਆ ਨਾ ਪਾਈ ਵਿੱਚ।
ਕਿਆ?
ਇਹਨੇ ਇੱਕ ਵਾਰੀ ਉਹਦੀ ਪਾਤੀ ਦੀ, ਪਤਾ ਨੀ ਥੈਲੇ ਵਾਲੀ ਪਾਤੀ ਦੀ ਨਾ ਜਾ ਉਹ।
ਹਾਂ ਉਹ ਬਾਈ, ਇੰਨਾ ਪਾਪ ਕਾਹਤੇ ਕਰਦਾ ਯਾਰ ਤੂੰ? ਇੰਨਾ ਗੜਾਸਾ ਚਲਾਉਣਾ ਏ ਹੈ, ਹਟਦਾ ਹੀ ਨਹੀਂ ਹੈਗਾ ਤੂੰ ਤਾਂ, ਹਰੇਕ ਭਰੀ ਦੇ ਕੰਨ ਜੇ ਵੜ ਦਿੰਦਾ ਏ। ਲੈ ਲੈ ਬਾਈ, ਜੇ ਨਾ ਵੱਢੇ ਫੇ ਭਰੀ ਮਤਲਬ ਗੰਨਾ ਆਸੇ ਪਾਸੇ ਨੂੰ ਪਾਟ ਜਾਂਦਾ ਏ ਕਿ ਪੱਧਰਾ ਵੀ ਕਰਨਾ ਹੁੰਦਾ ਵੱਢ ਕੇ? ਪੱਧਰਾ ਜਿਹਾ ਵੀ ਹੋ ਜਾਂਦਾ ਜੇ ਕਿਤੇ ਖਾਲੀ ਜਗ੍ਹਾ ਬਾਈ ਜਿੱਕਣਾ ਇਹ। ਸਾਰੇ ਇੱਥੇ ਗੇਰ ਤਾਂ ਵੱਢ ਕੇ। ਉੱਚਾ ਤਾਂ ਬਹੁਤ ਹੋ ਗਿਆ ਯਾਰ।
कहाँ ऊंचा हुआ है?
ਹੈਂ,
तो लाइन लगा दी।
ਇਹ 100 ਵਾਲੀ ਕਿ 150 ਵਾਲੀ? ਇਹ ਭਰੀਆਂ ਤਾਂ ਮੁੱਕ ਚੱਲੀਆਂ।
150 वाली।
ਆ ਗਏ, ਆਵੇ ਆ ਗਏ ਬਾਈ। ਕਿੰਨੇ ਦਿਨ ਮੈਂ ਮੱਛੀ ਖਾਂਦੇ ਆ? ਮਹੀਨੇ ਚ ਦੋ ਵਾਰ
रोज खाते हैं।
ਰੋਜ਼,
ये ना पकड़ो ना।
ਮੰਗਲਵਾਰ ਛੱਡ ਕੇ। ਮੁਰਗਾ ਵੀ ਖਾ ਲੈਂਦੇ ਆ ਕਿ ਮੱਛੀ ਉਹ ਚੱਲਦੀ ਐ?
मुर्गा मछली
ਹੈ, ਜੋ ਆ ਗਿਆ ਚੱਕ ਦੇਣਾ ਹੈ, ਜਿਹੜਾ ਚੀਜ਼ ਮਿਲ ਗਈ ਬਸ ਚੱਕ ਦੇਣੀ ਫੱਟੇ।
सब चलता है।
ਨਾ ਨਾ, ਠੀਕ ਹੈ ਬਾਈ, ਜ਼ੋਰ ਵੀ ਖੁਰਾਕ ਕੇ ਲਿਆ, ਜੇ ਬੰਦਾ ਖਾਊਗਾ ਕੋ ਤਾਂ ਹੀ ਜ਼ੋਰ ਵੱਜਣਾ ਹੈ, ਕੱਲਾ ਰੋਟੀਆਂ ਵੀ ਨਹੀਂ ਜ਼ੋਰ ਮਾਰਦੀਆਂ। ਲੰਘ ਜਾਣਾ, ਲੰਘ ਜਾਣਾ ਬਾਈ, ਲੰਘ ਜਾਣਾ, ਵਾਧੂ ਜਗ੍ਹਾ ਹੈ। ਲਓ ਜੀ ਬਾਈ, ਤਿੰਨ ਕੁ ਭਰੀਆਂ ਰਹਿ ਗਈਆਂ, ਰੱਸੇ ਲੱਗੇ ਖੋਲਣ।
वहाँ अमृतसर में
ਸਾਨੂੰ ਵੀ ਕੰਮ ਤਾਂ ਬਾਈ, ਅਸੀਂ ਵੀ ਜਾਣਾ ਤਾਂ, ਪਰ ਜੱਗੇ ਦਾ ਥੋੜਾ ਜਿਹਾ ਕੰਮ ਤਾਂ ਸਾਨੂੰ ਆਏ ਵੀ ਹੁਣ ਨਿਬੜ ਜਵੇ ਇਹਦਾ ਟਰੈਕਟਰ, ਫੇਰ ਇਹਦੇ ਦੋ ਖੜੇ ਤੇ ਹੁਣ ਅਸੀਂ ਇੱਕ ਲੈ ਜਾਣਾ ਨਹਿਰ ਜਤਿੰਦਰ ਚਲਾ ਲੈ ਜੂਗਾ ਇੱਕ, ਫਿਰ ਅਸੀਂ ਹੋਰ ਪਾਸੇ ਜਾਣਾ, ਸਾਨੂੰ ਬੰਦੇ ਉਡੀਕਦੇ ਆ, ਉਹ ਵੀ ਸਾਈ ਲਾਈ ਵੀ ਉੱਥੇ ਵੀ ਪਹੁੰਚਣਾ ਹੈ, ਸਾਨੂੰ ਦਿਖਾਉਂਦੇ ਜਾ ਕੇ। ਬਾਹਰ ਰਹਿ ਗਿਆ ਥੋੜਾ ਜਿਹਾ ਮਾਲ, ਉਹ ਰੱਸੇ ਖੋਲ ਲਏ ਮੁੰਡੇ ਨੇ।
ਆਗ ਵੀ ਲੱਦ ਤੇ ਬਾਈ, ਬੰਦੇ ਬੈਠਣ ਲੱਗ ਗਏ ਟਰਾਲੇ ਪਰ। ओ भाई अकेले ही कस देगा, इतनी जान है। ਹੋ ਗਿਆ 150 ਕੁਆਂਟਲ ਵਾਲੇ ਬਾਈ, ਲਾਗੇ ਰੱਸੇ ਕਸਣ ਬੰਦੇ। ਡਰਾਈਵਰ ਬਾਈ ਜਤਿੰਦਰ ਆ। ਅੰਕਲ ਨੂੰ ਮਾਉਂਦੀ ਸਾਰੇ ਡਰਾਤਾ, ਮੈਂ ਕਿਹਾ ਬਾਈ ਜਾਏ। ਅੰਕਲ ਬਾਈ ਆਉਂਦਾ ਨਹੀਂ ਹੈਗਾ।
ਨਹੀਂ ਯਾਰ, ਟਰੈਕਟਰ ਦੀ ਪੱਟੀ ਮੇਰੇ ਨਾਲ ਕਰ ਦਿਓ।
ਹਾਂ, 36 30 ਲੈਣਾ ਹਲੇ ਹੈ।
ਹਾਂ
ਅੰਕਲ ਕਿਆ ਕਹਿੰਦੇ ਕਮੈਂਟ ਉਦੋਂ 56 ਦੀ ਕਿ 36 ਦੀ?
ਹਾਂ ਭਾਈ, 56 30 ਤੇ ਆਏ ਆ।
ਹਾਂ, ਬੜਾ ਉਹ।
ਕਹਿੰਦੇ ਵੀ 56 30 ਲੈ, ਬੜਾ ਟਰੈਕਟਰ ਉਹ ਤਾਂ ਫਿਰ ਰੱਬ ਆ, ਫਿਰ ਰੱਬ ਤੇ ਉਤਰ ਗਿਆ ਫਿਰ ਤਾਂ ਟਰੈਕਟਰ ਉਹ ਤਾਂ ਬਹੁਤ ਜ਼ਬਰਦਸਤ ਚੀਜ਼।
ਹਾਂ, ਜਿੱਦਾਂ ਵੀ ਹਾਲੈਂਡ 'ਚ 4 ਸਿਲੰਡਰ ਚ ਫਿਰ ਜਾਂ ਤਿੰਨ ਨਹੀਂ ਸਾਂਭ ਹੁੰਦਾ, ਚਾਰ ਤਾਂ ਕਿਆ ਸਾਂਭ ਹੋਣਾ ਫਿਰ।
ਹਾਂ, ਚਾਰ ਸਿਲੰਡਰ, ਹਾਂ ਚਾਰ ਤਾਂ ਕਿਆ ਸਾਂਭ ਹੋਣਾ,
ਤੇਲ ਤੂਲ ਦਾ ਤਾਂ ਨਹੀਂ ਫਰਕ ਹੋਣਾ।
ਫਿਰ ਤਾਂ ਰੱਬ ਆ ਇਹ ਤੇ ਉੱਪਰ ਤਾਂ।
ਹਾਂ,
ਹਾਂ, 56 30 ਤੇ ਉੱਪਰ ਰੱਬ ਆ, ਫਿਰ ਇਹ ਤਾਂ ਬਹੁਤ ਜ਼ਬਰਦਸਤ ਚੀਜ਼ ਆ।
56 ਦੀ ਹੁਣ ਆਏ ਦੇਖਣਾ ਪੈਣਾ ਵੀ ਸਾਲਾ CRD ਆਉਂਦਾ ਕਿ ਸਿੰਪਲ ਆਉਂਦਾ।
ਇਹ ਕਹਿੰਦਾ CRD ਲੈਣਾ ਨਹੀਂ ਹੈਗਾ, CRD ਤਾਂ ਆਉਂਦਾ। ਇਹ 56 30 ਦੂਏ ਲੋਟ ਲੈਣ ਨੂੰ ਫਿਰਦਾ ਵੀ ਬਾਈ ਚ ਬੰਦ ਹੋ ਗਏ ਵੀ ਜ਼ਿਆਦਾ ਮਿਲ ਜਵੇ।
ਸਿੰਪਲ ਨਹੀਂ ਆਉਂਦਾ, ਉਹ ਆਉਂਦਾ ਨਹੀਂ ਹੈਗਾ।
ਹੁਣ ਕਿੱਥੇ, ਹੁਣ ਤਾਂ ਸਾਰੇ CRD ਕਰਤੇ, CRD ਨਹੀਂ ਲੈਣਾ ਹੈਗਾ।
ਉਹ CRD ਬਾਈ ਉਹਦੀ ਮੋਡੀਫਿਕੇਸ਼ਨ ਖਤਮ ਹੈ ਇੱਕ ਤਰ੍ਹਾਂ ਦੀ, ਉਹ ਲੈ ਕੇ ਫਾਇਦਾ ਨਹੀਂ, ਉਹ ਵਿਕਦੇ ਵੀ ਘਾਟੇ 'ਚ।
ਹਾਂ, ਉਹ ਲੈ ਕੇ ਕੋਈ ਫਾਇਦਾ ਨਹੀਂ। ਹਾਂ ਹਾਂ, ਉਹ ਨਹੀਂ।
ਅੰਕਲ ਹੁਣ ਭਈਏ ਤੇਰੇ ਨਾਲ ਆਪਣੀ ਪੌੜੀ ਧਰਾ ਲਈ, ਪੌੜੀ ਲਿਆਂਦੀ
ਪੌੜੀ ਉੱਪਰੇ ਲਿਆਂਦੀ। ਕਿਹੜੇ ਪਰ ਪੌੜੀ?
ਛੋਟੇ ਪਰ। ਅੰਕਲ ਹਾਂ ਜਤਿੰਦਰ ਨੇ
ਤੇ ਮੈਂ ਜਗ੍ਹਾ ਬਣਾਵਾਂ ਗੰਨਾ ਜ਼ਿਆਦਾ ਕਰਤਾ, ਕਿਆ ਫਾਇਦਾ ਤਾ।
ਨਹੀਂ 100 ਹੀ ਹੈ, 150 ਵਾਲਾ 150 ਹੀ ਹੋਣਾ
ਉਹ 150 ਕਿੱਥੇ ਹੋ ਜੀ, 300 ਭਰੀ ਤਾਂ ਉਰੇ ਤੀ ਸਾਲੀ।
ਬਸ। ਦੇਖ ਲਾ ਉਧਰ ਤੂੰ ਇੱਕ ਕਿਆਰਾ ਪੂਰਾ ਪਾਤਾ, 100 ਭਰੀ।
ਪਤਾ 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 ਪਤਾ
ਉਰੀ ਖੋਲਣ ਆਗ ਲਿਆਂਦੇ, ਉਰੀ ਖੋਲਣਾ
ਉਹ ਆਪ ਉੱਥੇ ਵਾਲੇ
ਉੱਥੇ ਵਾਲੇ ਪੰਜ ਭਰੀਆਂ ਲਿਆਂਦੀਆਂ ਬਸ।
ਤੇ ਬਾਕੀ
ਬਾਕੀ ਪਹੁੰਚ ਗਏ ਘਰ। ਅੰਕਲ ਕਹਿੰਦਾ ਫੱਟਾ ਤਾਰਨਾ ਏ,
ਤੂੰ ਆ ਜਾ ਉਰੇ ਆ ਗਲਾਸੇ ਵਾਲੇ।
ਬੰਦੇ ਹੈਗੇ ਚਾਰ। ਫੱਟਾ ਤਰਾ ਜੋ, ਉਹ ਟਾਇਰ ਫਸ ਜਾਣਾ ਤੇਰਾ ਦੇਖ ਕੇ। ਹੈ ਉਲਝਦਾ ਬੰਦਾ ਸਾਡਾ। ਮੜਾ ਬੈਗ ਲੈ ਲਈ। ਇੱਕ ਵਾਰ ਫੱਟਾ ਤਾਰ ਕੇ ਬਾਈ ਰੱਖਣਾ, ਉਹ ਤੇ 12ਵਾਂ ਸਿੱਧਾ ਹੀ ਅੰਦਰ ਲਾ ਲੈਣਾ। ਸ਼ੈਂਪੀ ਡਰਾਈਵਰ ਸਾਡਾ ਨਵਾਂ ਹਲੇ। ਚਾਹ ਵਾਲਾ ਝੋਲਾ ਲੰਦਾ ਹੋਇਆ ਅੰਕਲ।
ਸਾਰੇ ਗਲਾਸ ਹੈ। ਆ ਜਾ ਫੱਟਾ ਲਿਆਓ।
ਖਿੱਚ ਲੋ ਅੰਕਲ, ਕਿੱਡੀਆਂ ਕਿੱਡੀਆਂ ਹਾਕਾਂ ਮਾਰਦਾ, ਕਹਿੰਦਾ ਗਲਾਸ ਗਿਣ ਲੋ। ਉਹ ਫੱਟਾ ਤਾਰ ਦੇ, ਰੁਕ ਜਾ ਰੁਕ ਜਾ ਰੁਕ ਜਾ 2 ਮਿੰਟ। ਇੰਨੀ ਗਾਹਾਂ ਕਾਤੇ ਲਿਆਇਆ ਇਹਦਾ? ਉਹ ਪਿੱਛੇ ਹੋਣਾ, ਇਹ ਟਾਇਰ ਫਸ ਗਿਆ ਇਸਕਾ।
ਰੁਕ ਜਾ, ਰੁਕ ਜਾ ਓਏ। ਚੱਕ ਲੋ, ਦਬਦੇ ਅੰਕਲ।
ਆ ਸ਼ਾਬਾ ਓਏ, ਦਬਣੇ ਵਾਲੇ ਝੋਟੇ ਕਿੱਥੇ ਆ ਇਹ?
ਅੰਕਲ ਦੇਖ ਲਾ, ਪੰਪ ਦੇ ਤਾਂ ਕਿਹੜਾ ਦਬਣੇ ਵਾਲੇ ਝੋਟੇ ਕਿੱਥੇ ਆ।
ਬੱਚਾ ਹੀ ਸਾਲਾ ਨਿੱਕਰ ਆ ਥੋੜਾ ਜਿਹਾ।
ਪੱਠਾ ਲਿਖ ਦਬਦਾ ਕਿਤੇ। ਚੱਲ ਮੋੜ ਲੈ।